ਮੁਹਾਲੀ ਵਿਖੇ ਸੀਆਈਏ ਸਟਾਫ ਨੇ ਕਾਰਵਾਈ ਕਰਦੇ ਹੋਏ ਜ਼ਿਰਖਪੁਰ ਏਰੀਆ ਵਿੱਚ ਵੱਖ-ਵੱਖ ਜਗ੍ਹਾ ਤੇ ਫਲੈਟ ਕਿਰਾਏ ਤੇ ਲੈ ਕੇ ਉਸ ਵਿੱਚ ਫਰਜ਼ੀ ਕਾਲ ਸੈਂਟਰ ਚਲਾ ਕੇ ਆਨਲਾਈਨ ਠੱਗੀ ਮਾਰਨ ਵਾਲੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕਰਕੇ 22 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਦੱਸ ਦਈਏ ਉਨ੍ਹਾਂ ਦੇ ਕਬਜ਼ੇ ਵਿੱਚੋਂ 20 ਲੈਪਟਾਪ ਸਮੇਤ ਹੈਂਡਸੈਟ ਤੇ 1,40,000 ਰੁਪਏ ਬਰਾਮਦ ਕਰਕੇ ਜਿਹੜੀ ਹੈ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਦੱਸਦੇ ਹਈਏ ਦੋਸ਼ੀਆਂ ਚ ਚਾਰ ਅਫਰੀਕਾ ਨਿਵਾਸੀ ਨਿਗਰੋ ਅਤੇ 17 ਲੋਕ ਭਾਰਤ ਦੇ ਦੂਜੇ ਰਾਜਾਂ ਦੇ ਰਹਿਣ ਵਾਲੇ ਨੇ ਅਤੇ ਜਿਨ੍ਹਾਂ ਚੋਂ ਚਾਰ ਮਹਿਲਾਵਾਂ ਵੀ ਸ਼ਾਮਿਲ ਨੇ ਤੇ ਵਧੇਰੇ ਜਾਣਕਾਰੀ ਲਈ ਦੱਸਦੇ ਹਈਏ ਸੀਆਈ ਸਟਾਫ ਤੇ ਸਾਈਬਰ ਸੈੱਲ ਅਤੇ ਥਾਣਾ ਜ਼ਿਰਕਪੁਰ ਦੀਆਂ ਟੀਮਾਂ ਨੇ ਜ਼ਿਰਕਪੁਰ ਵਿੱਚ ਬੈਠ ਕੇ ਆਪਣੇ ਆਪ ਨੂੰ ਵੱਖ ਦੋ ਸਰਕਾਰੀ ਤੇ ਗੈਰ ਸਰਕਾਰੀ ਅਦਾਰਿਆਂ ਦੇ ਨੁਮਾਇंदे ਬਣ ਕੇ ਵਿਦੇਸ਼ ਅਤੇ ਭਾਰਤ ਵਿੱਚ ਬੈਠੇ ਪੋਲੇ ਪਾਲੇ ਲੋਕਾਂ ਦੀਆਂ ਫਰਜ਼ੀ ਆਈਡੀਆਂ ਤਿਆਰ ਕਰਦੇ ਨੇ ਅਤੇ ਉਹਨਾਂ ਨੂੰ ਆਨਲਾਈਨ ਸੌਫਟਵੇਅਰ ਐਕਸ ਲਾਈਟ ਨਾਮਕ ਸੌਫਟਵੇਅਰ ਹੈ ਉਸ ਦੇ ਰਾਹੀਂ 스푸ਫ ਕਾਲ ਕਰਕੇ ਜਿਹੜਾ ਹੈ ਮਾਈਕਰੋਸਾਫਟ Amazon ਆਦਿ ਦੀਆਂ ਆਨਲਾਈਨ ਸਰਵਿਸ ਪ੍ਰਦਾਨ ਕਰਨ ਦੇ ਬਹਾਨੇ ਜਾਂ ਤਿਆਰ ਕੀਤੀਆਂ ਫਰਜ਼ੀ ਆਈਡੀਆਂ ਪੇਜਕੇ ਡਰਾਉਂਦੇ ਹੋਏ ਦੱਸਦੇ ਨੇ ਕਿ ਤੁਹਾਡੇ ਨਾਮ ਦੀਆਂ ਆਈਡੀਆਂ ਮੈਕਸੀਕੋ ਤੋਂ ਆਉਂਦੇ ਹੋਏ ਇਲੀਗਲ ਪਾਰਸਲ ਚ ਡਰੱਗ ਬਰਾਮਦ ਹੋਇਆ ਜਿਸ ਤੋਂ ਬਾਅਦ ਇਹ ਵਿਅਕਤੀ ਪੋਲੇ ਪਾਲੇ ਲੋਕਾਂ ਨੂੰ ਆਪਣੀ ਜਾਲ ਵਿੱਚ ਫਸਾ ਕੇ ਉਹਨਾਂ ਦੀਆਂ ਮੁਕੰਮਲ ਬੈਂਕ ਡਿਟੇਲ ਹਾਸਲ ਕਰਨ ਉਪਰੰਤ ਅਤੇ ਉਸ ਵਿਅਕਤੀ ਨੂੰ ਲਿੰਕ ਕਲਿੱਕ ਕਰਨ ਉਪਰੰਤ ਕੰਪਿਊਟਰ ਦਾ ਸਾਰਾ ਐਕਸੈਸ ਹੈਕ ਜਿਹੜਾ ਏ ਉਹ ਡੈਕਸ ਜਾਂ ਫਿਰ ਕਿਸੇ ਹੋਰ ਹੈਕਿੰਗ ਸੌਫਟਵੇਅਰ ਰਾਹੀਂ ਹੈਕ ਕਰਕੇ ਆਪਣੇ ਹੱਥ ਵਿੱਚ ਲੈ ਲੈਂਦੇ ਨੇ ਤੇ ਉਸ ਦਾ ਬੈਂਕ ਅਕਾਊਂਟ ਆਨਲਾਈਨ ਠੱਗੀ ਮਾਰ ਕੇ ਖਾਲੀ ਕਰ ਦਿੰਦੇ ਤੇ ਉਸ ਦੇ ਉੱਤੇ ਜੋਤੀ ຢາດਵ ਜੋ ਕਿ ਮੋਹਾਲੀ ਦੇ ਇਨਵੈਸਟੀਗੇਸ਼ਨ ਐਸਪੀ ਨੇ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਆਓ ਸੁਣ ਲੈਨੇ ਹਾਂ ਹਾਂਜੀ ਮੋਹਾਲੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਇੰਟੈਲੀਜੈਂਸ ਏਜੰਸੀਜ਼ ਵੱਲੋਂ ਕਿ ਜ਼ੀਰੋਪੁਰ ਏਰੀਆ ਦੇ ਵਿੱਚ ਇੱਕ ਇਲੀਗਲ ਕਾਲ ਸੈਂਟਰ ਚੱਲ ਰਿਹਾ ਹੈਗਾ ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਵੱਲੋਂ ਡਿਫਰੈਂਟ ਡਿਫਰੈਂਟ ਵੱਖਰੀ ਵੱਖਰੀ ਟੀਮਸ ਦਾ ਗਠਨ ਕੀਤਾ ਗਿਆ ਸੀਗਾ ਤੇ ਚਾਰ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਰੇਡ ਕੀਤੀ ਗਈ ਉਹ ਚਾਰੋ ਹੀ ਲੋਕੇਸ਼ਨਸ ਤੇ ਆਪਰੇ ਜਦੋਂ ਕਾਲ ਸੈਂਟਰ ਦਾ ਆਪਰੇਸ਼ਨ ਚੱਲ ਰਿਹਾ ਸੀਗਾ ਤੋਂ ਰੈਡ ਹੈਂਡਿਡ ਸਾਡੇ ਵੱਲੋਂ 21 ਬੰਦੇ ਉਥੋਂ ਅਰੈਸਟ ਕੀਤੇ ਗਏ ਸੀਗੇ ਤੇ ਇਹਨਾਂ ਦਾ ਜੋ ਮੋਡਸ ਆਪਰੇਂਡੀ ਸੀਗਾ ਕਾਲ ਸੈਂਟਰ ਦਾ ਉਹ ਅ ਅਮਰੀਕਨ ਸਿਟੀਜ਼ਨਸ ਨੂੰ ਠਗਣ ਦਾ ਸੀਗਾ ਤੋਂ ਉਹ ਇੱਕ ਐਕਸਲਾਈਟ ਕਰਕੇ ਇੱਕ ਸੌਫਟਵੇਅਰ ਨੂੰ ਯੂਜ਼ ਕਰਦੇ ਸੀਗੇ ਤੇ ਤੀਨ ਡਿਫਰੈਂਟ ਡਿਫਰੈਂਟ ਕੈਟੇਗਰੀ ਆਫ ਫਰਾਡ ਕਰਦੇ ਸੀਗੇ ਇੱਕ ਸੀਗਾ ਕਿ ਉਹ ਕਾਲ ਕਰਦੇ ਸੀਗੇ ਐਜ਼ ਅ ਪੁਲਿਸ ਆਫੀਸਰਸ ਐਂਡ ਕਸਟਮ ਆਫੀਸ਼ਰਸ ਤੇ ਕਹਿੰਦੇ ਸੀਗੇ ਕਿ ਤੁਹਾਡਾ ਮੈਕਸੀਕੋ ਦੇ ਬਾਰਡਰ ਦੇ ਉੱਪਰ ਇੱਕ ਪਾਰਸਲ ਫੜਾ ਗਿਆ ਹੈ ਜਿਸ ਦੇ ਅੰਦਰ ਕੁਝ ਸ਼ੱਕੀ ਜਾਂ ਫਿਰ ਡਰਗ ਜਿਵੇਂ ਦੀ ਚੀਜ਼ ਮਿਲੀ ਹੈ ਤੇ ਤੁਹਾਡਾ ਅਗਰ ਪਾਰਸਲ ਨਹੀਂ ਹੈਗਾ ਤੇ ਤੁਸੀਂ ਸਾ ਆਹ ਵਾਲਾ ਜੋ ਲਿੰਕ ਹੈਗਾ ਜੋ ਕਿ ਇੱਕ ਸਪੂਫਡ ਇੱਕ ਯੂਆਰਐਲ ਹੁੰਦਾ ਸੀਗਾ ਕਿ ਉਹ ਤੇ ਤੁਸੀਂ ਉਹ ਕਰ ਦੋ ਮਤਲਬ ਕਲਿਕ ਕਰੋ ਤੇ ਆਪਣੀ ਇਨਫੋਰਮੇਸ਼ਨ ਦੇ ਦਿਓ ਸੋ ਥੈਟ ਤੁਸੀਂ ਜੈਨੂਇਨ ਬੰਦੇ ਹੋ ਤਾਂ ਤੁਹਾਡਾ ਪਾਰਸਲ ਨਹੀਂ ਹੈ ਇੱਕ ਤਾਂ ਆ ਸੀਗਾ ਦੂਜਾ ਸੀਗਾ ਕਿ ਇਹ ਐਜ਼ ਅ ਰੈਪrezentਟਿਵ ਆਫ Amazon ਯਾ Microsoft ਬਣਦੇ ਸੀਗੇ ਔਰ ਸਰਵਿਸ ਪ੍ਰੋਵਾਈਡਰਸ ਕਰਕੇ ਉਹ ਵੀ ਪੌਪ ਅਪ ਰਾਹੀ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਸੀਗੇ ਜਦੋਂ ਵੀ ਕੋਈ ਬੰਦਾ ਕਲਿੱਕ ਕਰਦਾ ਤੇ ਉਹਨਾਂ ਦੀ ਬੈਂਕ ਡੀਟੇਲਸ ਵਗੈਰਾ ਜਾਂ ਉਹਨਾਂ ਦਾ ਫੋਨ ਹੈਕ ਹੋ ਜਾਂਦਾ ਸੀਗਾ ਤੇ ਉਹਨਾਂ ਦੇ ਬੈਂਕ ਅਕਾਊਂਟਸ ਤੋਂ ਪੈਸੇ ਨਿਕਲ ਜਾਂਦੇ ਸੀਗੇ ਤੀਜਾ ਸੀਗਾ ਕਿ ਇਹ ਜੋ ਵੀ ਯੂਆਰਐਲਸ ਹੈ ਉਹਨਾਂ ਦੇ ਥਰੂ ਕੁਝ ਵੀ ਜਿਵੇਂ ਉਹਨਾਂ ਨੂੰ ਥੋੜਾ ਧਗਵਕ ਕੇ ਦੇ ਊਡ ਮੇਕ देम ਕਲਿੱਕ ਔਨ ਦੋਜ਼ ਯੂਆਰਐਲਸ ਔਰ ਫਿਰ ਉਹਨਾਂ ਦੇ ਫੋਨਸ ਨੂੰ ਹੈਕ ਕਰ ਲੈਂਦੇ ਸੀਗੇ ਤੇ ਫੋਨ ਜਿਵੇਂ ਹੀ ਹੈਕ ਹੁੰਦਾ ਹੈਗਾ ਉਹਨਾਂ ਦੇ ਬੈਂਕ ਅਕਾਊਂਟਸ ਨੂੰ ਫਿਰ ਖਾਲੀ ਕਰ ਲੈਂਦੇ ਸੀਗੇ ਕਿਉਂਕਿ ਇਹਦੇ ਵਿੱਚ ਅਮਰੀਕਨ ਸਿਟੀਜ਼ਨਸ ਨੂੰ ਠੱਗਿਆ ਜਾ ਰਿਹਾ ਸੀਗਾ ਡਾਲਰਸ ਦੇ ਵਿੱਚ ਪੈਸੇ ਲੈ ਰਹੇ ਸੀਗੇ ਤੇ ਇਹ ਕ੍ਰਿਪਟੋ ਕਰੰਸੀ ਤੇ ਬਿਟਕੁਆਇਨਸ ਦੇ ਵਿੱਚ ਉਹਨਾਂ ਤੋਂ ਸਾਰੇ ਟ੍ਰਾਂਜੈਕਸ਼ਨਸ ਹੋ ਰਹੇ ਸੀਗੇ ਤੇ ਇੱਥੇ ਵੀ ਬਿਟਕੁਆਇਨਸ ਕੇ ਰਾਹੀਂ ਹੀ ਆਪਣੇ ਜਿੰਨੇ ਵੀ ਬੰਦੇ ਉਹਨਾਂ ਨੂੰ ਟ੍ਰਾਂਜੈਕਸ਼ਨਸ ਰਾਹੀਂ ਪੈਸੇ ਦੇ ਰਹੇ ਸੀਗੇ ਮੈਡਮ ऑन रोड रखा गया था कोई ऑफरलेटर वगैरह दिते गए थे या फिर बिना किसी ऑफर लेटर को एक इनिशियल पूछकीछ है ਉਥੇ ਇਹਨਾਂ ਨੇ ਜੋ ਦੱਸਿਆ ਹੈਗਾ ਕਿ ਕੋਈ ਪਾਰਟਿਕੂਲਰ ਐਪ ਸੀ ਜਿੱਥੇ ਫੇਸਬੁੱਕ ਜਾਂ ਡਿਫਰੈਂਟ ਡਿਫਰੈਂਟ ਸੋਸ਼ਲ ਮੀਡੀਆ ਪ੍ਰੋਫਾਈਲਸ ਦੇ ਉੱਪਰ ਆਪਣੀ ਐਡ ਕਰਦੇ ਕਿ ਜਿਵੇਂ ਅਗਰ ਤੁਸੀਂ ਜੌਬ ਦੀ ਸਰਚ ਕਰ ਰਹੇ ਹੋ ਤੇ ਆਹ ਵਾਲੀ ਐਪ ਤੁਸੀਂ ਡਾਊਨਲੋਡ ਕਰ ਲਓ ਉਹ ਐਪ ਦੇ ਵਿੱਚ ਇਹਨਾਂ ਦੇ ਅਕਾਊਂਟਸ ਬਣ ਜਾਂਦੇ ਸੀਗੇ ਤੇ ਦੇ ਵੈਰੀ ਵੈਲ ਨਿਊ ਇਹਨਾਂ ਨੂੰ ਪਤਾ ਸੀਗਾ ਕਿ ਠੱਗੀ ਵਾਲਾ ਹੈਗਾ ਕੋਈ ਜੈਨੂਇਨ ਕੰਮ ਨਹੀਂ ਕਰ ਰਹੇ ਸੀਗੇ ਬਟ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ 25 ਤੋਂ 30 ਹਜ਼ਾਰ ਪਰ ਮਨਥ ਇਹਨਾਂ ਨੂੰ ਸੈਲਰੀ ਮਿਲ ਰਹੀ ਸੀ ਬਟ ਇਹਨਾਂ ਨੂੰ ਕਮਿਸ਼ਨਨ ਵੀ ਮਿਲਦਾ ਹੋਣਾ ਕਿਉਂਕਿ ਸਾਰਾ ਕ੍ਰਾਈਮ ਦਾ ਮਨੀ ਸੀਗਾ ਇਹ ਇਹਨਾਂ ਨੂੰ ਪਤਾ ਸੀਗਾ ਇਹਨਾਂ ਦੇ ਇੱਕ ਸਕ੍ਰਿਪਟ ਸੀਗਾ ਇਹਨਾਂ ਦੇ ਕੋਲ ਸਾਨੂੰ ਤਿੰਨ ਡਿਫਰੈਂਟ ਡਿਫਰੈਂਟ ਸਕ੍ਰਿਪਟਸ ਮਿਲੀ ਹੈ ਜਿਹੜਾ ਕਿ ਇਹ ਯੂਜ਼ ਕਰਦੇ ਸੀਗੇ ਤੇ ਇਨੀਸ਼ੀਅਲ ਆਪਣਾ ਉਹੀ ਕੀ ਅਸੀਂ ਪੁਲਿਸ ਆਫੀਸਰ ਗੱਲ ਕਰ ਰਹੇ ਕਸਟਮ ਆਫੀਸਰ ਗੱਲ ਕਰ ਰਹੇ ਜਾਂ ਫਿਰ ਅਸੀਂ ਮਾਈਕਰੋਸਾਫਟ ਔਰ ਐਮਾਜ਼ਾਨ ਤੋਂ ਗੱਲ ਕਰ ਰਹੇ ਤੇ ਇਹਨਾਂ ਦੀ ਸਕ੍ਰਿਪਟ ਸੀਗੀ ਇਹ ਉਹ ਸਕ੍ਰਿਪਟਸ ਨੂੰ ਪੜ੍ਹਦੇ ਸੀਗੇ ਆ ਨਾਰਮਲ ਪੋਲੇ-ਪੋਲੇ ਲੋਕਾਂ ਨੂੰ ਠੱਗਦੇ ਸੀਗੇ ਤੇ ਅੱਗੇ ਫਿਰ ਗਾਂ ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰਾ ਕੇ ਉਹਨਾਂ ਦੇ ਫਿਰ ਉਹਨਾਂ ਦੇ ਹੈਕਿੰਗ ਰਾਹੀਂ ਉਹਨਾਂ ਦੇ ਬੈਂਕ ਅਕਾਊਂਟਸੋਂ ਪੈਸੇ ਕੱਢ ਲੈਂਦੇ ਸੀਗੇ। ਜਿੰਸਾ ਜਿੰਨੀ ਫੀਮੇਲ ਟੋਟਲ 21 ਬੰਦੇ ਅਰੈਸਟ ਹੋਏ ਜਿਨ੍ਹਾਂ ਦੇ ਵਿੱਚੋਂ 4 ਫੀਮੇਲਸ ਹੈ ਤੇ 17 ਮੇਲਸ ਹੈ। ਇਹਨਾਂ ਦੀ ਮੋਟੀ ਮੋਟੀ ਜੀ ਇਕਾਦੇ ਦਿਨ ਦੀ ਟ੍ਰੇਨਿੰਗ ਟਾਈਪ ਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਫੁੱਲ ਸਕ੍ਰਿਪਟਸ ਹੈ ਤੇ ਜਿਹਨੂੰ ਵੀ ਇੰਗਲਿਸ਼ ਆਂਦੀ ਹੈਗੀ ਜਿਹੜਾ ਵੀ ਅਮਰੀਕਨ ਐਕਸੈਂਟ ਦੇ ਵਿੱਚ ਗੱਲ ਕਰ ਕਰ ਸਕਦਾ ਹੈਗਾ ਥੋੜਾ ਬਹੁਤ ਬਾਰਾ ਪੜਾ ਹੋਇਆ ਬੀਏ ਪਾਸ ਕੀਤੀ ਹੋਏ ਉਹਦਾ ਦੇ ਮੋਸਟਲੀ ਬੰਦੇ ਇੰਗਲਿਸ਼ ਬੋਲਦੇ ਹੈ ਉਹ ਸਕ੍ਰਿਪਟ ਪੜ੍ਹਦੇ ਹੈ ਤੇ ਉਹੀ ਸਕ੍ਰਿਪਟ ਨੂੰ ਫਾਲੋ ਕਰਦੇ ਹੈ ਤੇ ਨਾਲ ਦੀ ਉਹ ਹੀ ਘੰਟੇ ਤੋਂ ਘੰਟੇ ਟਾਈਪ ਕੀ ਜਿਹੜੀ ਟ੍ਰੇਨਿੰਗ ਕਰਦੇ ਨੇ ਕਿਉਂ ਲੋਕਲਾਈਜ਼ ਨੇ ਕਿਉਂ ਪੰਜਾਬ ਦੇ ਨੇ ਕਿ ਪੰਜਾਬ ਤੋਂ ਵੱਖਰੇ ਵੱਖਰੇ ਸਟੇਟਸ ਤੇ ਹੈ ਇਸ ਇਹਦੇ ਵਿੱਚ ਇੱਕ ਦਸਣ ਜੋ ਗੱਲ ਆ ਹੈਗੀ ਕਿ ਆਫਰੀਕੋ ਅਫਰੀਕਨ ਨੈਸ਼ਨਲਸ ਵੀ ਹੈ ਚਾਰ ਜਿਨ੍ਹਾਂ ਦੇ ਜੋ ਇਨੀਸ਼ੀਅਲ ਪੁੱਛ ਕੀ ਹੈ ਉਹਦੇ ਮੁਤਾਬਿਕ ਉਹਨਾਂ ਦੇ ਵੀਜ਼ਾਸ ਐਕਸਪਾਇਰ ਹੋ ਚੁਕੇ ਤੇ ਉਹਨਾਂ ਨੇ ਓਵਰਸਟੇ ਕਿਤਾ ਇੰਡੀਆ ਦੇ ਵਿੱਚ ਉਹ ਵੀ ਫਿਰ ਰੈਲੇਵੈਂਟ ਸੈਕਸ਼ਨਸ ਆਫ ਫੋਰਨ ਨੈਸ਼ਨਲਸ ਜੋ ਲੱਗੇਗਾ ਉਹ ਅਸੀਂ ਉਹਨਾਂ ਦੇ ਉੱਪਰ ਵੀ ਅਪਲਾਈ ਕਰਾਂਗੇ ਬਟ ਉਹ ਹਜੇ ਚੈੱਕ ਕਰਨਾ ਬਾਕੀ ਕਿ ਇੰਡੀਆ ਦੇ ਵਿੱਚ ਕਿਵੇਂ ਆਏ ਹੈ ਤੇ ਵੀਜ਼ਾ ਕਦੋਂ ਮਿਲਿਆ ਸੀ ਕਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋਇਆ ਤੇ ਚਾਰ ਤੋਂ ਆਫਰੀਕਨ ਨੈਸ਼ਨਲਸ ਹੈ ਬਾਕੀ ਡਿਫਰੈਂਟ ਡਿਫਰੈਂਸ ਸਟੇਟਸ ਪੰਜਾਬ ਦੇ ਵੀ ਕੁਝ ਬੱਚੇ ਹੈ ਅ ਵੈਸਟ ਬੰਗਾਲ ਤੇ ਕਈ ਸਾਰੇ ਬੱਚੇ ਤੇ ਰਾਜਸਥਾਨ ਦੇ ਵੀ ਕਈ ਹੈ ਇਹਦੇ ਵਿੱਚ ਇੱਕ ਐਪ ਦਾ ਨਾਮ ਕੀ ਸੀ ਜਿਹੜਾ ਜੀ ਲੋਕਾਂ ਦੇ ਕੋਲ ਮੇਲ ਹੋ ਜਾਂਦਾ ਐਪ ਤੇ ਇਹਨਾਂ ਦੇ ਕਾਫੀ ਸਾਰੇ ਐਪ ਸੇ ਬਟ ਇਸ ਵਿੱਚ ਤਾਂ ਐਕਸਲਾਈਟਸ ਪੂਫ ਕਰਨ ਦਾ ਇੱਕ ਸੌਫਟਵੇਅਰ ਹੁੰਦਾ ਹੈਗਾ ਇੱਕ ਮਾਈ ਆਫਿਸ ਐਪ ਇੱਕ ਕਿਦਾਂ ਰਹੇਗਾ ਮਾਈ ਆਫਿਸ ਐਪ ਇੱਕ ਦਸਵੇਂ ਸੀਗੇ ਬਟ ਉਹ ਇਹਨਾਂ ਦੀ ਇਨੀਸ਼ੀਅਲ ਪੁੱਛ ਕੀ ਜੀ ਹੈਗੀ ਇਹਨਾਂ ਨੇ ਕੋਈ ਸ਼ੋ ਨਹੀਂ ਕੀਤਾ ਹੈਗਾ ਇਹਨਾਂ ਨੇ ਸਿਰਫ ਦੱਸਿਆ ਹੈਗਾ ਕਿਰਾਏ ਤੇ ਲਈ ਹੋਏ ਸੀ ਕਿੱਥੇ ਰਹਨ ਕਰ ਕਿਰਾਏ ਤੇ ਇਹ ਆਪਣੇ ਫਲੈਟਸ ਕਿਰਾਏ ਤੇ ਲੈ ਕੇ ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਇਹਨਾਂ ਦੇ ਕੋਲੋਂ ਸਾਨੂੰ 20 ਲੈਪਟਾਪਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਤੇ ਉਹ ਲੈਪਟਾਪਸ ਜਿਹੜੇ ਹਾਈ ਕਰਦੇ ਸੀਗੇ ਕੰਮ ਇਹ ਵੋਇਸ ਤੇ ਇਹ ਸਾਰੇ ਹੀ ਇੱਕ ਟੀਮ ਹੈ ਹਜੇ ਜੋ ਸਪੂਚਕਿਛ ਹੈ ਬੜੀ ਇਨੀਸ਼ੀਅਲ ਸਟੇਜ ਤੇ ਹੈ ਤੇ ਹਜੇ ਆ ਨਹੀਂ ਪਤਾ ਕਿ ਕਿਹੜਾ ਬੰਦਾ ਸੀਨੀਅਰ ਹੈ ਕਿਹੜਾ ਕੀ ਹੈ ਬਟ ਜਿਹੜਾ ਕਿ ਤੁਸੀਂ ਅਗਰ ਦੇਖੋਗੇ ਕਿ ਉਸ ਦੀ ਜੋ ਲਿਸਟ ਹੈ ਜੋ ਨਦੀਮ ਹੈ ਤौसीਫ ਹੈ ਇਹ ਮੇਨ ਬੰਦੇ ਹੈ ਆਫਰੀਕਨ ਨੇਸ਼ਨ ਨੈਸ਼ਨਲ ਕਿਵੇਂ ਇਹਨਾਂ ਨੂੰ ਮਿਲੇ ਕਿਵੇਂ ਇਹਨਾਂ ਨੇ ਪੂਰੀ ਟੀਮ ਬਣਾਈ ਹੈਗੀ ਉਹ ਹਜੇ ਪੁਚਕਿਸ਼ ਦੇ ਵਿੱਚ ਆਣਾ ਕਿਉਂਕਿ ਸਾਡੇ ਕੋਲੇ 3 ਦਿਨ ਤੱਕ ਰਿਮਾਂਡ ਦੇ ਵਿੱਚ ਹੈ ਕੁਝ ਪੈਰਨਿਕਸ ਬੰਦੇ ਪੱਲੇ ਗਏ ਆ ਬਸ ਇੱਕ ਦਿਨ ਬੰਦੇ ਪੱਲੇ ਗਏ ਕੁਝ ਹੋ ਕਰਦੇ ਗੁਜਰਾਤ ਤੋਂ ਉਹਨਾਂ ਨੇ ਜੋ ਇਹ ਥਾਰਾ ਟੇਬਲ ਚਲਾਇਆ ਹਜੇ ਹਜੇ ਜੋ ਪੂਰਾ ਵੱਡੇ ਲੈਵਲ ਤਾ ਓਨਰਸ਼ਿਪ ਦਾ ਦੋ ਹਜੇ ਨਹੀਂ ਕਲੀਅਰ ਹੋਇਆ ਬਟ ਇਹ ਸਾਰੇ ਟੀਮ ਬਾਈ ਟੀਮ ਬਣ ਕੇ ਕੰਮ ਕਰ ਰਹੇ ਸੀਗੇ ਇਹ ਸਾਰੇ ਇਕੁਅਲੀ ਇਨਵੋਲਡ ਆ ਬੜੇ ਕਾਹਦੇ ਕਾਗਜ਼ ਤਬਨ ਜਦੋਂ ਇੰਕੇ ਟਾਰਗੇਟਸ ਕਹਾ ਕੇ ਆ ਅਮਰੀਕਨ ਨੈਸ਼ਨਲ ਆ ਤਾਂ ਇਸ ਵਿੱਚ ਤਾਂ ਸਾਰੇ ਕੇ ਸਾਰੇ ਹੀ ਅਮਰੀਕਨ ਨੈਸ਼ਨਲਸ ਨੇ ਨਹੀ ਨਹੀ ਹਜੇ ਨਹੀਂ ਇਹਨਾਂ ਦੇ ਕੋਲ 140000 ਰੁਪਏ ਰਿਕਵਰ ਹੋਏ ਜਿਹੜਾ ਕਿ ਕੈਸ਼ ਹੈਗਾ ਬਟ ਕਿਉਂਕਿ ਜੇ ਮੈਂ ਤੁਹਾਨੂੰ ਦੱਸੇ ਕਿ ਅਮਰੀਕਨ ਡਾਲਰ ਤੋਂ ਫਿਰ ਅੱਗੇ ਬਿਟਕੋਇਨ ਜਾਂ ਅਦਰ ਕ੍ਰਿਪਟੋ ਕਰੰਸੀ ਦੇ ਵਿੱਚ ਇਹਨਾਂ ਦੀ ਟ੍ਰਾਂਜੈਕਸ਼ਨਸ ਹੋਈਆਂ ਤੇ ਹਜੇ ਉਹ ਰਿਕਵਰ ਕੁਝ ਨਹੀਂ ਹੋਇਆ ਕਿਉਂਕਿ ਇਹਨਾਂ ਦੇ ਕੋਲ ਆ ਸਾਰਾ ਕੇ ਸਾਰਾ ਜੋ ਲੈਪਟਾਪਸ ਰਿਕਵਰ ਹੋਏ ਉਹ ਐਫਐਸਐਲ ਦੇ ਲਈ ਭੇਜੇਗੇ ਅਸੀਂ ਉਹ ਲੈਪਟਾਪਸ ਤੋਂ ਅਗਰ ਕੋਈ ਡਾਟਾ ਰਿਕਵਰ ਹੋੁੰਦਾ ਉਤੋਂ ਹੋ ਸਕਦਾ ਹੈ ਕਿ ਸਾਨੂੰ ਕੁਝ ਮਿਲ ਜਾਵੇ। ਨਾ ਇਹ ਪੇਮੈਂਟ ਗੇਟਵੇਸ ਕੀ ਸੀਗੇ? ਕੀ ਇਹ ਨੈਸ਼ਨਲ ਗੇਟਵੇਸ ਦੀ ਸਰਵਿਸ ਹੈ ਜਾਂ ਹਾਂਜੀ ਹਜੇ ਕੁਝ ਨਹੀਂ ਆਇਆ ਲੈਪਟਾਪਸ ਵਿੱਚ ਜਦੋਂ ਇੱਕ ਬਾਰੀ ਡਾਟਾ ਰਿਟਰੀਵ ਹੋ ਜਾਏਗਾ ਤਾਂ ਹੀ ਅਸੀਂ ਕਨਫਰਮੇਸ਼ਨ ਦੇ ਨਾਲ ਕਹਿ ਪਾਈਏ। ਜਿਹੜੀ ਸਟਾਰਟਿੰਗ ਦੀ ਜਾਂਚ ਕੀਤੀ ਜਾਂਦੀ ਹੈ ਜੋ ਬਿਟਕੋਇਨ ਤੋਂ ਮੌਜੂਦ ਸੀਗਾ ਕਿੰਨੀ ਹੋ ਸਕਦੀ ਹੈ ਜੀ ਅੰਦਾਜ਼ ਚਲ ਇਹ ਕੁਝ ਨਹੀਂ ਦੱਸ ਸਕਦੇ ਕਿਉਂਕਿ ਹਜੇ ਟ੍ਰਾਂਜੈਕਸ਼ਨ ਦਾ ਇਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ ਇਹਨਾਂ ਦੇ ਕੋਲੋਂ ਸਿਰਫ ਇਹਨਾਂ ਨੇ ਦੱਸਿਆ ਹੈਗਾ ਕਿ ਉੱਥੋਂ ਬਿਟਕੁਆਇਨਸ ਵਗੈਰਾ ਦੇ ਥਰੂ ਟ੍ਰਾਂਜੈਕਸ਼ਨ ਹੁੰਦੀ ਸੀ ਆ ਆ ਵਾਲਾ ਤਾਂ ਹਜੇ ਹਾਂਜੀ ਬੜਾ ਇਨੀਸ਼ੀਅਲ ਜਿਹਾ ਹੀ ਹੈਗਾ ਬਟ ਦੇ ਵਰ ਵਰਕਿੰਗ ਤੇ ਬਿਟਕੁਆਇਨਸ ਵਗੈਰਾ ਰੱਖਿਆ ਇਹ ਤੇ ਲੈਤੇ ਨਹੀਂ ਲੋਕ ਉਹ ਕਰਕੇ ਫਿਰ ਪੂਰ ਚੈੱਕ ਆਊਟ ਵੀ ਕਰਾਉਂਦੇ ਸੀ ਉਹ ਹੁੰਦਾ ਜੀ ਤੇ ਉਹ ਵੀ ਸਾਰਾ ਸਾਰਾ ਦੇਖਣਾ ਇੱਕ ਵਾਰੀ ਕਿ ਇਹਨੇ ਕਦੋਂ ਲਿੱਤਾ ਹੈਗਾ ਤੇ ਕਿੰਨਾ ਟਾਈਮ ਹੋਇਆ ਕਿਉਂਕਿ ਇਮੀਡੀਏਟਲੀ ਲੈਂਦੇ ਸਾਧ ਤੋਂ ਪੁਲਿਸ ਕੋਲ ਵੀ ਨਹੀਂ ਆਂਦਾ ਬੰਦਾ ਤਾਂ ਉਹ ਅਗਰ 2-4 ਮਹੀਨਾ ਹੀ ਹੋਇਆ ਹੋਏ ਕਿਰਾਏ ਤੇ ਲੇ ਤਾਂ ਹੋ ਸਕਦਾ ਕਿ ਈਵੇਡ ਕਰ ਗਏ ਹੁਣ ਬਟ ਟੈਨੈਂਟ ਵੈਰੀਫਿਕੇਸ਼ਨ ਇਜ਼ ਮਸਟ ਕਿ ਫਲਾਸ ਲਿਕੇ ਰੁਕਿਆ ਹੁਣ ਪੇ ਵੀ ਜਬਰ ਹਾਂਜੀ ਕਿਉਂਕਿ ਉੱਥੇ ਤੁਹਾਨੂੰ ਕੁਝ ਵੀ ਚੀਜ਼ ਸ਼ੋ ਨਹੀਂ ਕਰਨੀ ਹੁੰਦੀ ਤੇ ਤੁਸੀਂ ਐਸ ਨੋਰਮਲ ਰੈਜ਼ੀਡੈਂਟ ਸ਼ੋ ਕਰ ਸਕਦੇ ਹੋ ਆਪਣੇ ਆਪ ਨੂੰ ਤੇ ਸਿਰਫ ਲੈਪਟਾਪ ਨਾਲ ਹੀ ਕੰਮ ਕਰਨਾ ਹੈਗਾ ਤਾਂ ਐਸ ਵਿੱਚ ਕੋਈ ਬਹੁਤ ਜ਼ਿਆਦਾ ਪਤਾ ਨਹੀਂ ਲੱਗਦਾ ਅਨਟਲੈਸ ਇਨਫੋਰਮੇਸ਼ਨ ਇਜ਼ देयर ਤਾਂ ਪਤਾ ਨਹੀਂ ਲੱਗਦਾ ਹਮ ਏਜ ਵਗੈਰਾ ਕੀ ਹੈ ਤੇ ਕੁਆਲਿਫਿਕੇਸ਼ਨ क्वालिफिकेशन तो जिम्मे मैं कह रही हूँ जो इंग्लिश स्पीकिंग है इन का कोई एज सच क्वालिफिकेशन बेसिक क्राइटेरिया नहीं है थोड़े इंग्लिश बोलनी आनी हो ओ, चाहिए बस इना तो बारहवीं तो ऊपर ही है ग्रेजुएट बनते हैं मोस्टली कुछ तो आई टी बेस भी अच्छे खासे पढ़े लिखे उ सारा सारे काम कर रहे थे हाँ जी सारे के, के सारे यंगस्टर है सारे सारे गुड इंग्लिश स्पीकिंग क्लास हैगी वी अमेरिकन इंग्लिश बोलते हैं एज ग्रुप ट्वेंटी फाइव तो लैके थर्टी थर्टी फाइव तक ਇਹ ਸਿੱਖਣੇ ਬਾਈਕ ਤੇ ਬਲੂਨੈਕਸ ਵਿਸ਼ੋਈਗਾ ਮੈਂ ਫਿਲਟਰ ਨੂੰ ਹਰ ਪਹਿਲੇ ਖਾੜ ਦੇ ਅੰਦਰ ਹੋਤਾ ਸੀ ਇਹ ਮਹੌਸਨਾਰ ਮੇਰੇ ਪਾਸ ਅਭੀ ਉਸ ਚੀਜ਼ ਦੀ ਸਾਰੀ ਨੋਲੇਜ ਨਹੀਂ ਹੈ ਤੇ ਮੈਂ ਕੁਛ ਨਹੀਂ ਦੱਸ ਪਾਉਂਗੀ ਤੁਹਾਨੂੰ ਮੈਂ ਮਸਜਦ ਚਾਂਦਪੁਰ ਜਿਹੜਾ ਅੱਜ ਦੇ ਦਿਨ ਆਇਆ ਹੈ ਉਹਦੇ ਵਿੱਚ ਪਹਿਲੇ ਕਾਫਾ ਦਿਨ ਨਿਸ਼ਾ ਕਰਨੀ ਹੁੰਦਾ ਹਾਂ ਹਾਂਜੀ ਮੇਰੇ ਕੋਲ ਰਿਪੋਰਟ ਨਹੀਂ ਆਈ ਬਟ ਸਾਡਾ ਸਰਚ ਆਪਰੇਸ਼ਨ ਸੀਗਾ ਤੇ ਅਸੀਂ ਕਰ ਰਹੇ ਸੀਗੇ ਜਿਵੇਂ ਰਿਪੋਰਟ ਆ ਜਾਂਦੀ ਵਿਲ ਸ਼ੇਅਰ ਵਿਦ ਮੀਡੀਆ ਤੇ ਤੁਸੀਂ ਉਹ ਤੁਹਾਨੂੰ ਪ੍ਰੋਵਾਈਡ ਕਰਾ ਦਿੱਤੀ ਜਾਏਗੀ ਕਿ ਕਿੰਨੇ ਅੰਦਾਜ਼ਨ ਟਾਰਗੇਟ ਕੀ ਹੋਗੇ ਨਹੀਂ ਨਹੀਂ ਹਜੇ ਹਜੇ ਸਿਰਫ ਕਿਉਂਕਿ 21 ਬੰਦੇ ਅਰੈਸਟ ਕੀਤੇ ਗਏ ਤੇ ਹਜੇ ਸਿਰਫ ਹਾਂਜੀ ਹਜੇ ਸਾਡੇ ਕੋਲ 3 ਦਿਨ ਦਾ ਰਿਮਾਂਡ ਹੈਗਾ ਇਹਨਾਂ ਦਾ ਰਿਮਾਂਡ ਦੇ ਵਿੱਚ ਅਸੀਂ ਪੂਰੀ ਕੁਐਸਚਨਿੰਗ ਕਰਾਂਗੇ ਸਾਨੂੰ ਪਤਾ ਲੱਗ ਜਾਏਗਾ ਹਲੇ ਜੋ ਇਨੀਸ਼ੀਅਲ ਪੁੱਛ ਕੀ ਚਾਹ ਉਹ ਆਈ ਦੱਸਦੀ ਕਿ ਸਾਰੇ ਕਹਿੰਦੇ ਕਿ ਅਸੀਂ ਤਾਂ ਅੱਗੇ ਗਾਂ ਆਪਣੇ ਸੀਨੀਅਰਸ ਨੂੰ ਰੀਡਾਇਰੈਕਟ ਕਰ ਦਿੰਦੇ ਸੀਗੇ ਅਸੀਂ ਤਾਂ ਇਨੀਸ਼ੀਅਲ ਵਾਲਾ ਜੋ ਸਾਡਾ ਸਕ੍ਰਿਪਟ ਹੈ ਅਸੀਂ ਉਹ ਹੀ ਪੜ ਕੇ ਸਿਰਫ ਇੰਗੇਜ ਕਰਦੇ ਸੀਗੇ ਤੇ ਅੱਗੇ ट्रांजੈਕਸ਼ਨ ਇਹਨਾਂ ਨੇ ਕੀਤੀ ਨਹੀਂ ਹਜੇ ਐਸ ਪਰ ਦੇਮ ਬਟ ਸਾਡੇ ਸਾਡੇ ਕੋਲ 3 ਦਿਨ ਤੱਕ ਹੈ ਰਿਮਾਂਡ ਦੇ ਉੱਪਰ ਤੇ ਹੋ ਸਕਦਾ ਕੁਝ ਨਿਕਲ ਆਏ ਬਟ ਸਭ ਤੋਂ ਜ਼ਿਆਦਾ ਵੱਡਾ ਹੈਗਾ ਜੋ ਲੈਪਟਾਪ ਦੇ ਵਿੱਚ ਡੇਟਾ ਹੈਗਾ ਉਹ ਕਿਉਂਕਿ ਟੈਕਨੀਕਲ ਐਵਿਡੈਂਸ ਹੀ ਹੈ ਜੋ ਅੱਗੇ ਗਾਂ ਸਾਨੂੰ ਲੀਡ ਕਰੇਗਾ ਤੋਂ ਵੀ ਵੇਟਿੰਗ ਫॉर दैट ਇੱਕ ਬਰੀ ਉਹ ਸਾਰਾ ਨਿਕਲ ਜਾਏ ਤੋਂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਠੀਕ ਹੈ ਜੀ ਥੈਂਕ ਯੂ